ਸਾਡੇ ਅਹ, ਖੇਤਾਂ ਦੇ ਵਿੱਚ ਜੀ ਸੁੰਡੀ ਆ ਗਈ ਬਹੁਤ, ਨਾ ਪਰਾਲੀ ਨੂੰ ਅੱਗ ਲੱਗਣ ਕਾਰਨ।
ਕਿੰਨੇ ਕੁ ਏਕੜ ਬਾਅਦ ਜ਼ਮੀਨ ਤੁਸੀਂ ਵਾਹੀ ਹੈ ਜੀ?
ਅਸੀਂ ਦੋ ਏਕੜ ਵਾਹਤੀ ਜੀ।
ਦੁਬਾਰਾ ਬੀਜਤੀ ਜੀ?
ਨਹੀਂ, ਬਿਜਾਈ ਤਾਂ ਹਜੇ ਹੋਣੀ ਨਹੀਂ ਜੀ, ਉਹ ਗਿੱਲਾ ਪਿਆ ਖੇਤਾਂ 'ਚ, ਗਿੱਲਿਆ ਕਰਿਆ ਜੀ।
ਕਿੰਨਾ ਖਰਚਾ ਆ ਗਿਆ ਤੁਹਾਡਾ ਜੀ?
ਸਾਡਾ ਅੱਠ ਤੋਂ ਦਸ ਹਜ਼ਾਰ ਰੁਪਇਆ ਖਰਚਾ ਆ ਗਿਆ ਜੀ।
ਕਿਸੇ ਮਹਿਕਮੇ ਦੇ ਨਾਲ ਸੰਬੰਧਿਤ ਅਧਿਕਾਰੀ ਨਾਲ ਤੁਸੀਂ ਗੱਲ ਕੀਤੀ?
ਮੈਂ ਕਿਹਾ ਮੈਨੂੰ ਫੋਨ ਕਰਿਆ ਜੀ ਕਈ ਵਾਰ ਵੀ ਆ ਕੇ ਦੇਖ ਲਓ, ਸਾਡੇ ਕੋਲ ਕੋਈ ਨਹੀਂ ਪਹੁੰਚਿਆ ਹੈ।
ਪਹਿਲਾਂ ਵੀ ਕਦੇ ਪ੍ਰੋਬਲਮ ਆਈ ਹੈ?
ਨਹੀਂ, ਪਹਿਲਾਂ ਕਦੇ ਪ੍ਰੋਬਲਮ ਨਹੀਂ ਆਈ ਹੈਗੀ।
ਫੋਨ ਤੇ ਕੋਈ ਮਹਿਕਮੇ ਨੇ ਕਾਰਨ ਦੱਸਿਆ ਵੀ ਕੀ ਕਿਉਂ ਕਿਸ?
ਉਹ ਕਹਿੰਦੇ ਅਸੀਂ ਅੱਗ ਬੁਝਾਉਣ ਗਏ ਹੋਏ ਆ ਕਿਸੇ ਪਾਸੇ ਜੀ, ਬਹਾਨਾ ਲਾ ਦਿੰਦੇ ਨੇ।
ਇਹਨੂੰ ਜੜ ਤੋਂ ਸੁੰਡੀ ਆ ਗਈ ਜੀ, ਨਾ ਅੱਗ ਲੱਗਣ ਕਰਕੇ ਨਾਲ।
ਕੀ ਪਰਾਲੀ ਨੂੰ ਅੱਗ ਨਹੀਂ ਲਾਈ ਹੈਗੀ?
ਹਾਂਜੀ, ਪਰਾਲੀ ਨੂੰ ਅੱਗ ਨਹੀਂ ਲਾਈ, ਵਿੱਚ ਵਾਹੀ ਆ, ਉਹਦੇ ਕਰਕੇ ਪੱਚੀ ਦਿਨ ਦੀ ਕਣਕ ਹੋ ਗਈ ਜੀ, ਜਿਹਨੂੰ ਇਹ ਪ੍ਰੋਬਲਮ ਆ ਗਈ। ਸਤਾਰਾਂ ਏਕੜ ਜ਼ਮੀਨ।
ਇਹ ਪ੍ਰੋਬਲਮ ਕੀ ਆਈ ਕੀ ਹੈ ਜੀ ਇਹਨੂੰ?
ਇਹ ਸੁੰਡੀ ਆ ਗਈ ਜੀ ਇਹਦੇ ਜੜ 'ਚ।
ਜੜ ਸੁੰਡੀ ਆ ਗਈ, ਕਣਕ ਵੱਧ ਫੁੱਲ ਨਹੀਂ ਰਹੀ ਹੈਗੀ?
ਹਾਂਜੀ ਹਾਂ, ਨਹੀਂ ਜੀ, ਇਹ ਤਾਂ ਥੱਲੇ ਨੂੰ ਜਾਣ ਲੱਗ ਗਈ ਉੱਪਰ ਦੀ ਬਜਾਏ ਜੀ।
ਕਿੰਨਾ ਖਰਚਾ ਆਇਆ ਪਰ ਏਕੜ ਤੁਹਾਡਾ ਜੀ?
ਅੱਠ ਹਜ਼ਾਰ ਰੁਪਏ ਏਕੜ ਆ ਜਾਣਾ ਜੀ।
ਹੁਣ ਇਹ ਵਾਹ ਕੇ ਫਿਰ ਕੀ ਬੀਜੋਗੇ ਫਿਰ ਦੁਬਾਰਾ? ਫਿਰ ਫਿਰ ਕਿੰਨਾ ਖਰਚਾ ਆਊਗਾ?
ਹੁਣ ਦੁਬਾਰਾ ਕਣਕ ਬੀਜ ਹੋਊ, ਫਿਰ ਉਹਦਾ ਪੰਜ ਸੱਤ ਹਜ਼ਾਰ ਰੁਪਈਆ ਜੀ, ਪੰਜ ਸੱਤ ਕੁਆਂਟਲ ਝਾੜ ਵੀ ਘੱਟ ਜਾਣਾ।
ਅੱਜ ਜਿਹੜੀ ਸੈਟਲਾਈਟ ਦੇਖ ਕੇ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ, ਖੇਤੀਬਾੜੀ ਅਫਸਰ ਆ ਜਾਂ ਪੁਲਿਸ ਕਰਮਚਾਰੀ ਆ, ਖੇਤਾਂ 'ਚ ਭੱਜੇ ਆਉਂਦੇ ਸੀ ਸੈਟਲਾਈਟ ਦੇਖ ਕੇ। ਅੱਜ ਕਿਸਾਨ ਦੇ ਫੋਨ ਕਰਨ ਦੇ ਬਾਵਜੂਦ ਵੀ ਖੇਤ 'ਚ ਆ ਕੇ ਉਹਨਾਂ ਨੇ ਕਿਸਾਨ ਦੀ ਸਾਰ ਨਹੀਂ ਲਈ। ਸਤਾਰਾਂ ਏਕੜ ਇੱਕ ਕਿਸਾਨ ਦੀ ਫਸਲ ਮਤਲਬ ਸਵਾਏ ਸਮਝੋ ਵੀ ਹੋ ਗਈ ਕਿਸਾਨ ਲਈ ਤਾਂ ਸਵਾਏ ਆ ਉਹ। ਅੱਠ ਤੋਂ ਦਸ ਹਜ਼ਾਰ ਪ੍ਰਤੀ ਏਕੜ ਉਹਦਾ ਖਰਚਾ ਆਇਆ ਤੇ ਹੁਣ ਜਦੋਂ ਦੁਬਾਰਾ ਬੀਜਣੀ ਆ ਤੇ ਉਹ 'ਤੇ ਵੀ ਖਰਚਾ ਆਉਣਾ ਤੇ ਉਹਦਾ ਪ੍ਰਤੀ ਏਕੜ ਝਾੜ ਵੀ ਘਟਣਾ। ਕਿਸਾਨ ਨੇ ਮਰਜ਼ ਵੀ ਕਰੀ, ਗੱਠਾਂ ਵੀ ਬਣਾਈਆਂ, ਉਸ ਦੇ ਬਾਵਜੂਦ ਵੀ ਅੱਜ ਇਹ ਪ੍ਰੋਬਲਮ ਆ ਗਈ ਕਿ ਕਿਸਾਨ ਨੂੰ ਸਤਾਰਾਂ ਏਕੜ ਆਪਣੀ ਪੈਲੀ ਆ ਜੋ ਕਣਕ ਉਹ ਵਾਹ ਕੇ ਬੀਜਣੀ ਪੈ ਗਈ ਦੁਬਾਰਾ। ਹੋਰ ਵੀ ਇੱਥੇ ਬਹੁਤ ਕਿਸਾਨ ਖੜ੍ਹੇ ਨੇ ਤੱਖਰਾਂ ਪਿੰਡ ਦੇ, ਉਹਨਾਂ ਦੇ ਵੀ ਇਹ ਪ੍ਰੋਬਲਮ ਆਈ ਆ।
ਪਹਿਲੀ ਗੱਲ ਤਾਂ ਸਾਡੇ ਕੋਲ ਇੱਦਾਂ ਦੀ ਕੋਈ ਸ਼ਿਕਾਇਤ ਆਈ ਨਹੀਂ ਹੈਗੀ। ਮੀਡੀਆ ਦੇ ਰਾਹੀਂ ਮੈਨੂੰ ਪਤਾ ਲੱਗਿਆ, ਮੈਨੂੰ ਦੀਪਕ ਵੀਰ ਜੀ ਦਾ ਫੋਨ ਆਇਆ ਸੀਗਾ ਇੱਦਾਂ ਕੁਛ ਹੋਇਆ ਅਤੇ ਕਿਸਾਨ ਵੱਲੋਂ ਸ਼ਿਕਾਇਤ ਆਉਂਦੀ, ਮੌਕੇ 'ਤੇ ਜਾ ਕੇ ਅਸੀਂ ਮੁਆਇਨਾ ਕਰ ਲਵਾਂਗੇ।
ਨਹੀਂ, ਕਿਸਾਨ ਸੁਰਜੀਤ ਸਿੰਘ ਨੇ ਆਰੋਪ ਲਗਾਏ ਆ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਕਿੰਨੀ ਵਾਰ ਫੋਨ ਵੀ ਕੀਤਾ ਇਹਨਾਂ ਨੂੰ ਅਤੇ ਉਹ ਕਹਿੰਦੇ ਵੀ ਅਸੀਂ ਅੱਗ ਬੁਝਾਉਣ ਵਾਲੇ ਪਾਸੇ ਆਏ ਹੋਏ ਹਾਂ, ਵੀ ਅਸੀਂ ਬਾਅਦ 'ਚੋਂ ਦੇਖਦੇ ਹਾਂ, ਅਤੇ ਪਰ ਕਹਿੰਦੇ ਮੌਕੇ 'ਤੇ ਕੋਈ ਨਹੀਂ ਪਹੁੰਚਿਆ ਹੈਗਾ।
ਅੱਛਾ ਜੀ। ਚਲੋ ਜੇ ਕਿਸਾਨ ਕੋਲ ਕੋਈ ਫੋਨ ਕਾਲ ਰਿਕਾਰਡ ਹੈਗਾ ਸਾਨੂੰ ਦਿਖਾ ਦੇਵੇ, ਪਰ ਮੈਨੂੰ ਕੋਈ ਵੀ ਮਿਸ ਕਾਲ ਜਾਂ ਇੱਦਾਂ ਦੀ ਕਾਲ ਨਹੀਂ ਆਈ ਹੈਗੀ।
ਅਤੇ ਅਤੇ ਉਸ ਤੋਂ ਬਾਅਦ ਉਹ ਪਰਾਲੀ ਕਹਿੰਦੇ ਵੀ ਅਸੀਂ ਇਸ ਵਾਰ ਪਰਾਲੀ ਨਹੀਂ ਜ- ਜਲਾਈ ਹੈਗੀ।
ਅੱਛਾ ਜੀ।
ਪਰਾਲੀ ਜਲਾਉਣ ਤੋਂ ਬਿਨਾਂ ਖੇ ਇਹ ਕਣਕ ਬੀਜੀ ਸੀ। ਅੱਜ ਪੱਚੀ ਦਿਨ ਦੀ ਕਣਕ ਹੋ ਗਈ ਸੀ, ਕਹਿੰਦੇ ਵੀ ਸੁੰਡੀ ਪੈ ਗਈ ਉਹਨੂੰ, ਜਿਹਦੇ ਨਾਲ ਉਹ ਡਾਊਨ ਹੋਣੀ ਸ਼ੁਰੂ ਹੋ ਗਈ।
ਨਹੀਂ, ਮਾਛੀਵਾੜੇ ਦੇ ਵਿੱਚ ਸੱਠ ਪਰਸੈਂਟ ਜਿਹੜੇ ਖੇਤਾਂ ਦੇ ਵਿੱਚ ਪਰਾਲੀ ਮਿਕਸ ਹੋਈ ਹੈ, ਚਾਲੀ ਪਰਸੈਂਟ ਬੇਲਰ ਦੇ ਨਾਲ ਗੱਠਾਂ ਚੁਕਾਈਆਂ ਹੈ। ਕਿਸੇ ਵੀ ਖੇਤ 'ਚ ਇੱਦਾਂ ਦੀ ਦਿੱਕਤ ਨਹੀਂ ਆਈ ਹੈਗੀ ਸੁੰਡੀ ਵਾਲੀ, ਕਿਉਂਕਿ ਇਸ ਵਾਰ ਨਾ ਮੌਸਮ ਵੀ ਵਧੀਆ ਰਿਹਾ ਹੈ ਅਤੇ ਕੋਈ ਵੀ ਇੱਦਾਂ ਦੀ ਸ਼ਿਕਾਇਤ ਆਈ ਨਹੀਂ ਹੈਗੀ। ਸੁਰਜੀਤ ਸਿੰਘ ਜੀ ਜਿਹੜੇ ਫਾਰਮਰ ਦੀ ਤੁਸੀਂ ਗੱਲ ਕਰਦੇ ਹੋ, ਨਾ ਹੀ ਮੈਨੂੰ ਕੋਈ ਕਾਲ 'ਤੇ ਜਾਂ ਦਫ਼ਤਰ ਆ ਕੇ ਵੀ ਕੋਈ ਸ਼ਿਕਾਇਤ ਨਹੀਂ ਆਈ। ਕੋਈ ਗੱਲ ਨਹੀਂ ਜੀ, ਮੈਨੂੰ ਤੁਹਾਡੇ ਜ਼ਰੀਏ ਪਤਾ ਲੱਗਿਆ, ਕਿਸਾਨਾਂ ਵੱਲੋਂ ਸਾਨੂੰ ਕੋਈ ਸ਼ਿਕਾਇਤ ਜਾਂ ਇੱਦਾਂ ਦੀ ਫੋਨ ਕਾਲ ਨਹੀਂ ਆਇਆ ਹੈਗਾ। ਤੁਹਾਡੇ ਕਹੇ 'ਤੇ ਅਸੀਂ ਵਿਜ਼ਿਟ ਕਰ ਲਵਾਂਗੇ। ਹਾਂਜੀ।